ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਨੂੰ Organic ਹਲਦੀ ਦਿਖਾਉਂਦੇ ਆ ਜੀ। ਆ ਤੁਹਾਡੇ ਸਾਹਮਣੇ ਹੈ, ਇਹ Organic ਹੈ ਬਿਲਕੁਲ ਖੇਤ, ਤੇ ਸਵਾ ਕੁ ਕਨਾਲ ਦੇ ਆਸ-ਪਾਸ ਥਾਂ ਬਣਦਾ ਜੀ। ਇਹ ਮਿਣਿਆ ਤਾਂ ਨਹੀਂ ਹੋਇਆ ਵੈਸੇ ਅੰਦਾਜ਼ੇ ਨਾਲ। ਤੇ ਅਮਰੂਦ ਦੇ ਬੂਟੇ ਲਾਏ ਹੋਏ ਨੇ ਵੈਸੇ ਸਾਰਾ 2-2.5 ਕਨਾਲਾਂ ਨੇ, ਤੇ ਇਹ ਘਰ ਦੇ ਬਿਲਕੁਲ ਨਾਲ ਹੈ ਜੀ ਆਪਣੇ। ਤੇ ਪਹਿਲਾਂ ਇਹ ਪੌਣਾ ਕਿੱਲਾ ਪੂਰਾ ਜੀ, ਤੇ ਕੁਛ ਮਕਾਨ ਪੈ ਗਿਆ, ਕੁਛ ਇੱਥੇ ਤੂੜੀ ਦੀ ਸਵਾਤ ਹੈ, ਤੇ ਇਹ ਥੋੜ੍ਹੀ ਜਗ੍ਹਾ ਰਹਿੰਦੀ ਹੈ। ਕੁਛ ਤਾਂ ਇੱਥੇ ਅਮਰੂਦਾਂ ਦੇ ਬੂਟੇ ਲਾਏ ਹੋਏ ਹੈ ਜੀ, ਜਾਂ ਕਣਕ ਕੁਣਕ ਬੀਜ ਲਾਉਂਦੇ ਆਪਾਂ ਦੇਸੀ। ਤੇ ਹੁਣ ਹਲਦੀ ਲਾ ਲਈ ਜੀ ਐਤਕੀ। ਤੇ ਇੱਕ ਵਾਰ ਪਹਿਲਾਂ ਵੀ ਲਾਈ ਸੀ, ਉਦੋਂ ਹੋਈ ਨਹੀਂ, ਬਿਲਕੁਲ ਵੀ ਨਹੀਂ ਹੋਈ। ਤੇ ਕਿਉਂਕਿ ਆਪਾਂ ਨੇ Organic ਰੱਖਿਆ ਸੀਗਾ ਮੈਟਰ ਸਾਰਾ ਹੀ, ਕੋਈ ਪੈਸਟੀਸਾਈਡ ਨਹੀਂ ਪਾਇਆ, ਤੇ ਐਤਕੀ ਵਧੀਆ ਹੋ ਗਈ। ਐਤਕੀ ਇੱਕ ਤਾਂ vermi compost ਪਾਇਆ ਸੀਗਾ ਜੀ ਇਹਦੇ 'ਚ, ਤੇ ਇੱਕ ਸਰੋਂ ਦੀ ਖਲ ਪਾਈ ਹੈ ਜੀ ਆਪਾਂ ਨੇ ਯੂਰੀਆ ਦੀ ਥਾਂ 'ਤੇ। ਤੇ ਇਹਦਾ ਕੱਦ ਤੁਸੀਂ ਦੇਖ ਲਓ, ਲਗਭਗ 3 ਫੁੱਟ ਦੇ ਆਸ-ਪਾਸ ਕੱਦ ਰਿਹਾ ਜੀ ਇਹਦਾ। ਤੇ 3 ਤਾਂ ਮਸਾਂ ਹੀ ਗਿਆ, ਵੈਸੇ 2.5 ਫੁੱਟ ਕੱਦ ਹੀ ਰਿਹਾ ਬੂਟੇ ਦਾ। ਤੇ 3 ਵੀ ਉੱਥੇ ਗਿਆ ਜਿੱਥੇ ਛਾਂ ਹੁੰਦੀ ਹੈ, ਕਿਉਂਕਿ ਛਾਂ 'ਚ ਨਾਈਟ੍ਰੋਜਨ ਜ਼ਿਆਦਾ ਹੁੰਦੀ ਹੈ, ਛਾਂ ਕਰਕੇ ਨਾਈਟ੍ਰੋਜਨ ਜ਼ਿਆਦਾ ਬਣਦੀ ਹੈ, ਤੇ ਤਾਂ ਕਰਕੇ ਕਹਿੰਦੇ ਹਲਦੀ ਉੱਥੇ ਜ਼ਿਆਦਾ ਹੁੰਦੀ ਹੈ ਛਾਂ ਦੇ ਵਿੱਚ। ਤੇ ਵੈਸੇ ਇਹ ਹਲਦੀ ਬਿਲਕੁਲ Organic ਹੈ। ਟਰੈਲ ਦੇ ਤੌਰ 'ਤੇ ਆਪਣੇ ਕੋਲੇ ਰੱਖਿਆ ਹੋਇਆ ਸੀ ਇਥੋਂ, ਚਲੋ ਟਰੈਲ ਦੇ ਤੌਰ 'ਤੇ ਦੇਖਦੇ ਹਾਂ, ਕਿਉਂਕਿ ਦੂਜੀ ਵਾਰ ਲਾਈ ਸੀ, ਪਹਿਲੀ ਵਾਰ ਹੋਈ ਨਹੀਂ ਬਿਲਕੁਲ ਵੀ। ਤੇ ਉਦੋਂ ਤਾਂ ਕੁਛ ਵੀ ਨਹੀਂ ਨਿਕਲੀ, ਕਹਿਣ ਦਾ ਮਤਲਬ ਬੀਜ ਵੀ ਨਹੀਂ ਨਿਕਲਿਆ ਸੀ ਆਪਣਾ ਕੁਛ। ਇਹ ਟਿੱਬੇ ਦਾ ਵਾਹਨ ਹੈ ਬਾਈ ਜੀ, ਤੇ ਇੱਥੇ ਸਿਰਫ ਕਣਕ ਕਣਕ ਬੀਜ ਲਾਉਂਦੇ ਹਾਂ Organic, ਤੇ ਵੈਸੇ ਹੋਰ ਨਹੀਂ ਕਿਸੇ ਤਰ੍ਹਾਂ ਦਾ ਵੀ ਕੋਈ ਪੈਸਟੀਸਾਈਡ ਪਾਇਆ। ਤੇ ਜੀਰੀ ਤਾਂ ਕਦੇ ਲਾਈ ਨਹੀਂ, ਝੋਨਾ ਨਹੀਂ ਕਦੇ ਲਾਇਆ, ਤੇ ਤਾਂ ਕਰਕੇ ਜੇ ਹੁਣ ਝੋਨਾ ਲਾਵਾਂਗੇ ਤਾਂ ਪੈਸਟੀਸਾਈਡ ਪਾਉਂਦੇ ਹਾਂ। ਇਹ ਬਿਲਕੁਲ Organic ਜ਼ਮੀਨ ਸੀ। ਆ ਤੁਹਾਡੇ ਸਾਹਮਣੇ ਹੈ ਜੀ, ਦੋ ਬੂਟੇ ਪੱਟੇ ਨੇ ਆਪਾਂ ਨੇ, ਤੇ ਇਹਦੇ ਚੋਂ ਲਗਭਗ 350 400 ਗ੍ਰਾਮ ਗੰਢੀ ਨਿਕਲੀ ਹੈ। ਤੇ ਇਹ ਬਿਲਕੁਲ Organic ਹੈ ਜੀ। ਤੇ ਇਹਨੂੰ ਐਤਕੀ ਪੱਟਦੇ ਨਹੀਂ, ਅਗਲੇ ਸਾਲ ਵਾਸਤੇ ਇਸੇ ਲੋਟ ਹੀ ਰੱਖਾਂਗੇ, ਤੇ ਫਿਰ ਇਹਦਾ ਟਰਾਇਲ ਦੇਖਾਂਗੇ ਵੀ ਦੂਜੇ ਸਾਲ। ਆਪਾਂ ਵੈਸੇ ਕਦੇ ਰੱਖੀ ਨਹੀਂ ਦੂਜੇ ਸਾਲ, ਤੇ ਐਤਕੀ ਪਹਿਲੀ ਵਾਰ ਰੱਖ ਰਹੇ ਹਾਂ, ਦੇਖਦੇ ਹਾਂ ਵੀ ਕੀ ਰਿਜ਼ਲਟ ਆਉਂਦਾ। ਤੇ ਅਗਲੇ ਸਾਲ ਪੱਟਾਂਗੇ ਇਹਨੂੰ, 2 ਸਾਲ ਰੱਖ ਕੇ ਦੇਖਾਂਗੇ ਵੀ ਕੀ ਰਿਜ਼ਲਟ ਆਉਂਦਾ, ਕਿਉਂਕਿ ਕਈ ਕਹਿ ਦਿੰਦੇ ਵੀ 2 ਸਾਲ ਰੱਖ ਕੇ ਜ਼ਿਆਦਾ ਬਣਦੀ ਜਾਂ ਕੁਛ ਵੀ। ਉਹ ਟਰਾਇਲ ਦੇ ਤੌਰ 'ਤੇ ਆਪਾਂ ਨੇ ਇੱਕ ਕਨਾਲ ਇਹਦਾ ਆਪਾਂ ਦੇਖਾਂਗੇ ਰਿਜ਼ਲਟ। ਤੇ ਵੈਸੇ ਆਪਾਂ ਨੇ ਹਰ ਸਾਲ ਪੱਟਦੇ ਹੁੰਦੇ ਹਾਂ ਜੀ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਹੈ ਗੰਢੀ। ਤੇ thank you.